ਬਹੁਤ ਮਿਹਰਬਾਨੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰੀਆ ਅੱਜ ਜਿਹੜੇ 272 ਪੰਜਾਬ ਦੇ ਜੰਮੇ ਜਾਏ ਪੰਜਾਬ ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋ ਮੰਤਰੀ ਸਹਿਬਾਨ ਮੇਰੀ ਕੈਬਨਟ ਦੇ ਹਰਜੋਤ ਬੈਂਜੀ ਡਾਕਟਰ ਰਵਿਜੋਤ ਜੀ ਸਾਡੇ ਤੇਜਵੀਰ ਜੀ ਜਿਹੜੇ ਸੈਕਟਰੀ ਨੇ এডਿਕੇਸ਼ਨ ਦੇ ਸੈਕਟਰੀ ਅਨੰਤਾ ਜੀ ਸੋ মিডিਆ ਸਾਰਾ ਚੰਡੀਗੜ੍ਹ ਦਾ ਜਿੰਨਾ ਵੀ ਇੱਥੇ ਆਇਆ ਤੁਹਾਡੇ ਦੋਸਤ ਮਿੱਤਰ ਦੋ ਜਿੰਨੇ ਵੀ ਬਾਹਰ ਵੀ ਖੜੇ ਨੇ ਬਹੁਤ سارے ਲੋਕ ਸੋ ਮੈਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਅੱਜ 55201 ਨੌਕਰੀਆਂ ਹੋਣਗੀਆਂ ਜੀ ਅੱਜ ਤੁਹਾਨੂੰ ਬਹੁਤ-ਬਹੁਤ ਵਧਾਈਆਂ ਤੁਸੀਂ ਮਿਹਨਤ ਕੀਤੀ ਆ ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ ਨਾ ਜਰਨੈਲ ਦਾ ਹੁੰਦਾ ਪੜਾਈਆਂ ਤੁਸੀਂ ਕੀਤੀਆਂ ਮਿਹਨਤਾਂ ਤੁਸੀਂ ਕੀਤੀਆਂ ਮੇਰੇ ਤੋਂ ਹੀ ਨਾਂ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ-ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ। ਹੋਰ ਅੱਗੇ ਜਾਓ। ਪੰਜਾਬ ਦਾ ਨਾਮ ਰੌਸ਼ਨ ਕਰੋ। ਜਿਹੜੀ ਕੁਰਸੀ ਤੇ ਬੈਠ ਗਏ, ਜਿਹੜਾ ਪੈਨ ਤੁਹਾਨੂੰ ਮਿਲ ਗਿਆ। ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ। ਕੋਈ ਪਤਾ ਨਹੀਂ ਕਿ ਕਿਹੜੀ ਦੁਆਕ ਕੀ ਦੇ ਕਿੱਥੇ ਲੱਗ ਜੇ। ਇਸੇ ਦਾ ਕੰਮ ਹੋ ਗਿਆ ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚ ਲੈ ਜਾਣੀਆਂ ਨੇ ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾ ਸਿੱਧਾ ਰਸਤਾ ਕੋਈ ਬਾਈਪਾਸ ਨਹੀਂ ਹੈਗਾ ਉਹਦੇ ਚ ਸਮੇਂ ਦੇਖ ਰਹੇ ਹਾਂ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ੁੰਡੇ ਕੁੜੀਆਂ ਆਏ ਨੇ। ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪ ਨਹੀਂ ਹੁੰਦੀ ਸੀ। ਕਿੱਥੇ ਨਹੀਂ ਮਿਲਣੀ। ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ। ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਤੇ ਬੇਸ ਤੇ ਮਿਲਦੀ ਹੈ। ਪੜੋ ਨੰਬਰ ਲਓ। ਤਾਂ ਨੌਕਰੀ ਤੁਹਾਡੇ ਘਰੇ ਆ ਪਾਉਗੀ ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜਿਆਦਾ ਆ ਗਏ ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ ਸੋ ਇਸ ਤਰ੍ਹਾਂ ਦਾ ਕਦੇ ਵੀ ਕੁਝ ਨਹੀਂ ਹੋਊਗਾ 55201 ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿਸੇ ਨੂੰ ਕੋਈ ਰੁਪਈਆ ਦੇਣਾ ਪਿਆ ਕਿਸੇ ਨੂੰ ਕੋਈ ਸ਼ੇਪਾਰਸ਼ ਲਾਉਣੀ ਪਈ ਨਹੀਂ ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿੰਨੇ ਵੀ ਡਿਪਾਰਟਮੈਂਟ ਨੇ ਅੱਜ ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ ਪੰਜਾਬ ਸਰਕਾਰ ਦਾ ਹਿੱਸਾ ਹੋ ਪੰਜਾਬ ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ ਇੱਥੇ ਹਰੇਕ ਬੰਦਾ ਹੁੰਦਾ ਕਿਸੇ ਦਾ ਰੋਲ ਥੋੜਾ ਜਿਹਾ ਘੱਟ ਹੁੰਦਾ ਕਿਸੇ ਦਾ ਵੱਧ ਹੁੰਦਾ ਪਰ ਆਪਣਾ ਰੋਲ ਜ਼ਰੂਰ ਨਿਵਾ ਕੇ ਜਾਓ ਤਾਂ ਕਿ ਰੋਲ ਇਸ ਤਰੀਕੇ ਨਾਲ ਨਾ ਭਾਓ ਕਿ ਭਾਵੇਂ 1 ਮਿੰਟ ਦਾ ਰੋਲ ਹੋਵੇ ਯਾਦ ਰੱਖਿਆ ਜਾਵੇ ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੋਗ ਸੀਗਾ ਇਤਨਾ ਸਨਾਟਾ ਕਿਉਂ ਹੈ ਭਾਈ ਬਸ ਉਹੀ ਯਾਦ ਰੱਖਿਆ ਗਿਆ ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਸਾਰੀ ਫਿਲਮ ਚ ਡਾਇਲੋਗ ਹੋਣ ਉਹ ਤਾਂ ਇੱਕ ਡਾਇਲੋਗ ਵੀ ਤੁਹਾਨੂੰ ਯਾਦਗਾਰੀ ਬਣਾ ਸਕਦਾ ਸੋ ਜਿੰਨਾ ਕੰਮ ਤੁਹਾਡੇ ਕੋਲੇ ਆਉਂਦਾ ਹੈ ਤੁਹਾਡੇ ਅਧਿਕਾਰ ਖੇਤਰ ਚ ਆਉਂਦਾ ਉਹਨਾਂ ਕਰੋ ਨਿਭਾਓ ਲੋਕਲ ਬੋਡੀਜ਼ ਚੋਂ এডਿਕੇਸ਼ਨ ਚੋਂ ਆਪਕਾਰੀ ਚੋਂ ਜਿੱਥੇ-ਜਿੱਥੇ ਮੌਕਾ ਮਿਲਦਾ ਹੈ ਆਪਣੇ ਵੱਲੋਂ ਬੈਸਟ ਕਰੋ ਕੋਈ ਪਤਾ ਨਹੀਂ ਕਿੱਥੋਂ ਕਿਹੜਾ ਮੌਕਾ ਅੱਗੇ ਤੋਂ ਲੈ ਜਾਏ ਕੋਈ ਪਤਾ ਨਹੀਂ ਕਿਹੜੀ ਗੱਲ ਤੁਹਾਡੀ ਅਗਲੀ ਪੌੜੀ ਬਣ ਜੇ ਉਸ ਪੌੜੀ ਤੋਂ ਅੱਗੇ ਪਤਾ ਨਹੀਂ ਕਿਹੜੀਆਂ-ਕਿਹੜੀਆਂ ਮੰਜ਼ਲੇ ਮਿਲ ਜਾਣ ਮੈਨੂੰ ਬਹੁਤ ਸਿਆਣਿਆ ਨਹੀਂ ਹੈਗਾ ਤੁਸੀਂ ਮੇਥੋਂ ਵੱਧ ਪੜੇ ਲਿਖੇ ਹੋਵੋਗੇ ਪਰ ਮੈਨੂੰ ਇੰਨਾ ਪਤਾ ਹੈ ਮੇਰੇ ਤਜਰਬਾ ਕਾਫੀ ਹੈ ਮੇਰਾ ਕਿ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ ਕੰਮ ਨੂੰ ਦ੍ਰਿੜਤਾ ਨਾਲ ਕਰੋਗੇ ਕੰਮ ਨੂੰ ਜਜ਼ਬੇ ਨਾ ਕਰੋਗੇ ਤਾਂ ਉਹ ਕੰਮ ਜਿਹੜਾ ਕਿਤਨੇ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ ਕਿਤਨਾ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ ਦ੍ਰਿੜਤਾ ਵੀ ਦੇਊਗਾ ਕਿ ਮੈਂ ਅੱਗੇ ਜਾਣਾ ਹੋਰ ਅੱਗੇ ਜਾਣਾ ਮੈਂ ਤੁਹਾਡੇ ਸਾਹਮਣੇ ਖੜਾ ਮੇਰਾ ਕੋਈ ਦਾਦਾ ਮੇਰਾ ਕੋਈ ਮਾਮਾ ਮੇਰਾ ਕੋਈ ਚਾਚਾ ਨਾ ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ। ਅਚਾਨਕ ਜਜ਼ਬਾ ਹੋ ਗਿਆ ਯਾਰ ਕੁਝ ਕਰਨਾ ਦੇਸ਼ ਵਾਸਤੇ। ਪੰਜਾਬ ਵਾਸਤੇ ਕੁਝ ਕਰਨਾ ਹੈ। ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ? ਸਾਡੇ ਕੋਲ ਆਪਸ਼ਨ ਕਿਉਂ ਨਹੀਂ ਹੈਗੀ? ਪੰਜ ਸਾਲ ਇਹਨਾਂ ਨੂੰ, ਪੰਜ ਸਾਲ ਉਹਨਾਂ ਨੂੰ। ਸੋਚਦੇ ਸੀ ਪੰਜ ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ ਚਲ ਫੇਰ ਦੁਬਾਰੇ ਉਹਨਾਂ ਨੂੰ ਉਹ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲੇ ਕੋਈ ਰਾਹੀ ਹੈ ਨਹੀਂ ਵਿਵਾਰੀ ਹੋਈ ਆਪਣੀ ਆਊਗੀ ਹੁਣ ਅਸੀਂ ਵੀ ਕਾਗਜ਼ ਭਰਤੇ ਫੇਰ ਸਾਡੇ ਕਾਗਜ਼ਾਂ ਨੇ ਲੋਕਾਂ ਨੇ ਪ੍ਰਵਾਨ ਕਰ ਲਿਆ ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ ਹੁਣ ਘੁੰਮਦੇ ਫਿਰਦੇ ਨੇ ਇਹ ਮਟੀਰੀਅਲ ਕਿੱਥੋਂ ਆ ਗਿਆ ਇਹ ਕੌਣ ਆ ਗਿਆ 13 ਤਾਂ ਸਾਡੇ ਚ ਡਾਕਟਰ ਨੇ ਜੀ ਮਟੀਰੀਅਲ ਨਹੀਂ ਹੈਗਾ ਸਾਡੇ ਕੋਲ 13 ਡਾਕਟਰ ਨੇ ਸਾਡੇ ਕੋਲ 7 ਵਕੀਲ ਨੇ ਸਾਡੇ ਕੋਲ ਕਿਦੋਂ ਪਰੇ ਲਿਖਿਆ ਪਹਿਲਾਂ ਪੰਜਾਬ ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ ਉਹਨਾਂ ਦੇ ਮੁੰਡੇ ਹੀ ਉਹਦਾ ਭਤੀਜਾ ਉਹਦਾ ਸਾਲਾ ਉਹਦਾ ਜੀਜਾ ਆ ਹੀ ਚਲੀ ਜਾਂਦਾ ਸੀ ਮੇਰੇ ਨੰਬਰਦਾਰੀਆਂ ਬਣਾ ਲੀਆਂ ਸੀਗੀਆਂ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹਣਾ ਮੈਂ ਤਾਂ ਟਾਈਮ ਆ ਗਿਆ ਸਕਿੱਲ ਦਾ ਟਾਈਮ ਆ ਗਿਆ ਸਿੱਖੋ ਹੋਰ ਸਿੱਖੋ ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਉਹਨਾ ਤਿੱਖਾ ਹੋਊਗਾ ਚੱਕ ਕੇ ਹੋਰ ਉੱਪਰ ਬਣੋ ਯੂਪੀਐਸਸੀ ਦੇ ਸੈਂਟਰ ਖੋਲਾਂਗੇ ਆਈਐਸ ਬਣੋ आईपीएस ਬਣੋ ਵੱਡੇ ਵੱਡੇ ਅਹੁਦਿਆਂ ਤੇ ਬੈਠੋ ਖੁਸ਼ੀ ਹੋਊਗੀ ਪੰਜਾਬ ਦੇ ਕਿੰਨੇ ਆਈਐਸ ਕਿੰਨੇ ਮੈਨੂੰ ਬੜੀ ਖੁਸ਼ੀ ਹੈ ਇਸ ਵਾਰ এডਿਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ 468 ਬੱਚੇ ਨੀਟ ਦਾ ਪੇਪਰ ਕਲੀਅਰ ਕਰਕੇ ਸਰਕਾਰੀ ਸਕੂਲਾਂ ਦੇ 44 ਬੱਚੇ ਜੇ ਇਹਦਾ ਐਡਵਾਂਸ ਪੇਪਰ ਕਲੀਅਰ ਕਰ ਗਏ ਜੋ IIT ਜਾਣਗੇ ਜੀ 10 10 20 20 50 50 ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ ਪਹਿਲਾਂ ਸਰਕਾਰੀ ਸਕੂਲ ਕੀ ਸੀਗੇ ਦਲੀਆ ਖਾਨ ਵਾਲੀਆਂ ਬਿਲਡਿੰਗਾਂ ਮਿੱਡੇ ਮੀਲ ਤੇ ਦਲੀਆ ਮਰਜੰਦ ਸੀ ਕਰ ਰਹੇ ਕਰੋ ਸਕੂਲ ਸਕੂਲਾਂ ਕਰੇ ਬਸ ਇਹਨਾਂ ਨੇ ਸੋਚਿਆ ਹੀ ਨਹੀਂ ਸਾਡੇ ਜਵਾਬਾਂ ਬਾਰੇ। ਤੋਂ ਅਸੀਂ ਹਰ ਰੋ ਸੋਚਦੇ ਆਂ ਆ 272 ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ ਉਹ ਵੀ ਦੇ ਦਿੰਦਾ ਤੁਹਾਨੂੰ। ਮੈਂ ਕਿਉਂ ਆਇਆ? ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਹੈ। ਕਿ ਮੇਰੇ 272 ਮੇਰੇ ਪਰਿਵਾਰ 'ਚ ਹੋਰ ਵਾਅਦਾ ਹੋ ਰਿਹਾ ਮੈਂ ਆਪ ਜਾਊਂਗਾ। ਨੀਤਾ ਖਨੇਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ ਤੁਹਾਡੇ ਲੈਵਲ ਦਾ ਨਹੀਂ। ਮੈਂ ਕਹਾਂ ਮੂਰੇ ਮੇਰੇ 50 ਬੰਦੇ ਬਿਠਾ ਦਿਓ ਮੈਨੂੰ ਲੈਵਲ ਲੂਵਲ ਨਹੀਂ ਪਤਾ ਮੰਨਤਾ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ ਹਰਾਲ ਮਿਲ ਸਈਆਂ ਪਾਣੀ ਨੂੰ ਗਈਆਂ ਹਰਾਲ ਮਿਲ ਸਈਆਂ ਪਾਣੀ ਨੂੰ ਗਈਆਂ ਕੋਈ ਕੋਈ ਮੁੜ ਪੀ ਭਰ ਕੇ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ perdre ਦਾ ਡਰ ਕਿ ਮਤਲਬ ਇਹਦਾ ਇਹ ਹੈ ਕਿ ਕੜਾ ਪਰਨ ਗਈਆਂ ਤੇ ਜ਼ਿੰਮੇਵਾਰੀ ਵਾਲਾ ਕੜਾ ਪਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਪਰਦਾ ਕੋਈ ਕੋਈ ਮੋੜ ਵੀ ਪਰ ਕੇ ਕਿਸੇ ਕਿਸੇ ਦੇ ਸਿਰ ਤੇ ਕੜਾ ਪਰ ਕੇ ਧਰਿਆ ਔਰ ਜਿੰਨਾ ਪਰ ਕੇ ਸਿਰ ਤੇ ਧਰਿਆ ਉਹ ਪੈਰ ਤਰਨ ਡਰ ਡਰ ਕੇ ਕਿਤੇ ਕੜਾ ਡਿੱਗ ਨਾ ਪਵੇ ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਕੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ ਪੈਰ ਡਾ ਡਰ ਕਿਦਰ ਨੇ ਪੈਣਗੇ ਬਹੁਤ ਤਿਲਕਣ ਰਸਤਾ ਹੈ ਕਹਿੰਦਾ ਮੈਂ ਅੰਨਾ ਮੈਂ ਅੰਨਾ ਤੇ ਤਿਲਕਣ ਰਸਤਾ ਤੇ ਦੇਵੇ ਕੌਣ ਸੰਭਾਲਾ ਤੱਕੇ ਦੇਵਣ ਵਾਲੇ ਬਹੁਤੇ ਇੱਕ ਤੂੰ ਹੱਥ ਪਕੜਨ ਵਾਲਾ ਤੱਕੇ ਦੇਣ ਵਾਲੇ ਬਹੁਤ ਨੇ ਇੱਥੇ ਤੁਹਾਨੂੰ ਥੱਲੇ ਲਾਉਣ ਵਾਲੇ ਤੁਹਾਡੀਆਂ ਬੇਇਤੀਆਂ ਕਰਨ ਵਾਲੇ ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ ਬਸ ਪ੍ਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰਨਾ ਕਰਦੇ ਰਹੋ ਦੁਨੀਆ ਦੀ ਕੋਈ ਤਾਕਤ ਨਹੀਂ ਕਿਸੇ ਮਾਈ ਦੇ ਲਾਲ ਚ ਹਿੰਮਤ ਨਹੀਂ ਕਿ ਉਹ ਤੁਹਾਨੂੰ ਤਰੱਕੀ ਕਰਨ ਤੋਂ ਰੋਕ ਦੇ ਬਹੁਤ ਬਹੁਤ ਧੰਨਵਾਦ